ਤਦ ਆਪਣਾ ਮਾਪਰੀ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚਿਆ ਜਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਹੀ ਪਿੰਡ ਸਾਦਾਂਵਾਲੀ ਸੋ ਇਹ ਜੋ ਤਸਵੀਰਾਂ ਜਿਹੜੀਆਂ ਆਪਣੇ ਦਰਸ਼ਕਾਂ ਜਿਹੜੀਆਂ ਸਾਂਝੀ ਕਰ ਰਹੇ ਆ ਇਹ ਤਸਵੀਰਾਂ ਇੱਕ ਘਰ ਦੀਆਂ ਨਹੀਂ ਇਹ ਬਿਲਕੁਲ ਇੱਕ ਜੰਝ ਘਰ ਦੀਆਂ ਤਸਵੀਰਾਂ ਨੇ ਜਿੱਥੇ ਇੱਕ ਪਰਿਵਾਰ ਕੁਦਰਤੀ ਮਾਰ ਦੀ ਲਪੇਟ ਦੇ ਵਿੱਚ ਆ ਕਾਫੀ ਜਿਹੜੇ ਘਰ ਤਾਂ ਨੁਕਸਾਨ ਦਾ ਹੀ ਕੋਏ ਨੇ ਪਰ ਪਿੰਡ ਦੇ ਵਿੱਚੋਂ ਜਿਹੜਾ ਕੁਦਰਤੀ ਆਸਿਮਾਰ ਪਈ ਪਾਣੀ ਤਾਂ ਬਿਲਕੁਲ ਪਿੰਡ ਦੇ ਵਿੱਚੋਂ ਜਿਹੜਾ ਚਲਾ ਗਿਆ ਪਰ ਇੱਕ ਸੌਪ ਜਿਹੜੀ ਆ ਇਹ ਛੱਡ ਗਿਆ ਕੁਦਰਤੀ ਆਸਿਮਾਰ ਤਾਂ ਐਸੇ ਪਈ ਪਰ ਅੱਜ ਤੱਕ ਜਿਹੜੇ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਕੋਲੋਂ ਆਪਣੇ ਜਿਹੜੇ ਰਹਿਣ ਬਸੇਰੇ ਵੀ ਜਿਹੜੇ ਨਹੀਂ ਉਹ ਸਾਰੇ ਜਾਂਦੇ ਸੋ ਕਦੀ ਕੋਈ ਕਿਸੇ ਬਰਾਂਡੇ ਦੇ ਵਿੱਚ ਜਾਂ ਕੋਈ ਕਿਸੇ ਪੰਚਾਇਤੀ ਘਰ ਦੇ ਵਿੱਚ ਜਿਹੜਾ ਰਹਿਲੀ ਮਜ਼ਬੂਰ ਸੋ ਸਾਡੇ ਨਾਲ ਪ੍ਰੋਜੈਕਟ ਮੈਂਬਰ ਨੇ ਜ਼ਰੂਰ ਗੱਲਬਾਤ ਇਹਦੇ ਨਾਲ ਕਰਨੀ ਨੇ ਦੱਸ ਗਿਆ ਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਚੰਨਜੀਤ ਪਿੰਡਾ ਸਾਧਾਵਲੀ ਇਹ ਜਿਹੜਾ ਜਿੱਥੇ ਰਹ ਰਹੇ ਜੀ ਕੀ ਚੀਜ਼ ਇਹ ਪਾਜੀ ਜਾਂਝਗਰ ਰਹਿੰਦੇ ਹਾਂ ਜੀ ਕੰਮਰਾ ਪਾ ਜੀ ਹੱਦ ਡੇਗਲ ਦੋ ਬੱਚਿਆਂ ਦੀ ਮਾਂ ਆ ਵਾ ਤੇ ਮਾਲ ਉਤ ਸਾਰੀ ਦੇਖ ਕੀ ਆ ਜਦੋਂ ਮਥੇ ਕਮਰਾ ਜਦੋਂ ਪਹਿਲਾਂ ਤੁਸੀਂ ਇੱਥੇ ਆਏ ਜੋ ਕਮਰਾ ਉਸ ਟਾਈਮ ਡੇਗ ਗਿਆ ਕਿ ਜਾਂ ਬਾਅਦ ਚ ਡੇਗਿਆ ਇਹ ਭਾਵੇਂ ਸਮਾਨ ਵਿੱਚੇ ਕੋਹਰਾ ਦੇ ਵਿੱਚੋਂ ਕੋਹ ਕੱਢ ਲਿਆ ਕੀ ਸਮਾਨ ਕੀ ਵੀਜ਼ ਸਮਾਨ ਇਹ ਮੇਰੇ ਫ੍ਰਿਜ ਵਾ ਇੱਕ ਮੇਰੀ ਲਮਾਰੀ ਆ ਤੇ ਇਹੋ ਸਮਾਨ ਬਾਕੀ ਭਾਂਡੇ-ਪੌਂਡੇ ਰੋੜ ਕੇ ਤਾਂ ਤੱਕ ਇਹਨੇ ਚਾਲਾ ਦਿੱਤੇ ਆਪਣੇ ਘਰ ਦੇ ਅੰਜੀਆਂ ਨੇ ਦਿੱਤੇ ਮੈਨੂੰ ਭਾਂਡੇ-ਪੌਂਡੇ ਵਰਤਨ ਨੂੰ ਨਾ ਇੱਥੇ ਇਸ ਟਾਈਮ ਨਾਲ ਕਾ ਵੀ ਹੰਨੇ ਆ ਕਿਵੇਂ ਫਲਪਾਣੀ ਦਾ ਜਿਹੜਾ ਸਾਰਾ ਜਿਹੜੀ ਪਾਣੀ ਹੈ ਹੱਤੇ ਚਾਚੇ ਤਾਏ ਮੈਂ ਆਪਣੇ ਚਾਚੇਆ ਘਰੋਂ ਲੀਰਾ ਲੱਤਾਂ ਧੋਨੇ ਆ ਇਸਟਾਮ ਬੰਦ ਇਹ ਤਾਂ ਚਲੋ ਪਜਾਤੀ ਘਰ ਚਲੋ ਕੋਈ ਗੱਲ ਨਹੀਂ ਆ ਪਤਾ ਤੁਹਾਨੂੰ ਕਿ ਜਿਹੜਾ ਉੱਥੇ ਫੇਰ ਆਪਣਾ ਰਹਿਣ ਬਸਰਾ ਕਿਉਂ ਨਹੀਂ ਸਾਰੇ ਜਾਣਦੇ ਉਹ ਪਾਜੀ ਅਜੇ ਪਾ ਹੱਤੇ ਲਾ ਹੋਏਗਾ ਤਾਂ ਫੇਰ ਪਾਵਾਂਗੇ ਇਸਟਾਮ ਸਾਡੇ ਕੋਲ ਅਜੇ ਨਹੀਂ ਪੈਣੇ ਤੇਰੇ ਘਰ ਵਾਲੇ ਦੀ ਲੱਤ ਟੁੱਟੀ ਚਾਰਾ ਤਾਂ ਦੋ ਇਹ ਮਿਹਨਤ ਤਾਂ ਇੱਤਰ ਹਾਨੀ ਹੈ ਅਜੇ ਅਸੀਂ ਗੋਭੀ ਦਾ ਕੰਮ ਕਰਦੇ ਹਾਂ ਗੋਭੀਆਂ ਵੀ ਰੋੜ ਕੇ ਨਾ ਇਸਟਾ ਮਨ ਲੋ ਕੋਈ ਜਿਵੇਂ ਹੁਣ ਹਰ ਕੁਦਰਤੀ ਮਾਰ ਪਈਏ ਕਿੰਨੀਆਂ ਮਲੇ ਫਾਈਲਾਂ ਭਰੀਆਂ ਜਾਂਦੇ ਕਿੰਨੀਆਂ ਸੰਸਥਾ ਲੱਗੇ ਤੁਹਾਡੇ ਤਾਂ ਨਹੀਂ ਪਹੁੰਚੀ ਨਹੀਂ ਭਾਜੀ ਲਿਖ ਕੇ ਕਰਦੇ ਆ ਪਰ ਦਿੰਦੇ ਕੁਝ ਨਹੀਂ ਤੇ ਹਾਂਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਸਰਪੰਚੀ ਘਰ ਦੇ ਵਿੱਚ ਹਾਂਜੀ 2 ਮਹੀਨੇ ਹੋ ਗਏ ਹਾਂਜੀ ਕੋਈ ਕੋਈ ਕਰਮਚਾਰੀ ਜਾਂ ਕੋਈ ਸੰਸਥਾ ਵਾਲੇ ਇੱਥੇ ਪਹੁੰਚ ਕਰਨੀ ਤੁਹਾਡੇ ਤੱਕ ਪਹੁੰਚਾ ਨਹੀਂ ਭਾਜੀ ਇੱਥੇ ਵੇਖ ਕੇ ਉਧਰ ਜਾਂਦੇ ਵੇਖ ਕੇ ਆਉਂਦੇ ਨਹੀਂ ਕੋਹ ਨਹੀਂ ਦਿੰਦੇ ਨੇ ਲਿਖ ਕੇ ਕਰਦੇ ਆ ਬਾਅਦ ਦਿੰਦੇ ਕੋਹ ਹੁੰਦੇ ਕਿੰਨੇ ਕਮਰੇ ਸਾਨੂੰ ਉੱਥੇ ਜਿਹੜੇ ਡਿੱਗ ਪਏ ਇੱਕੋ ਕਮਰਾ ਵਾ ਹਾਂਜੀ ਹੋ ਹਰ ਕੁਦਰਤੀ ਮਾਰਤਾ ਹੁਣ ਪਈ ਇਸ ਤੋਂ ਪਹਿਲਾਂ ਨਹੀਂ ਕਦੀ ਮਤਲਬ ਸਾਰੀ ਕਰਨ ਦਾ ਵੀ ਉਸ ਕਮਰੇ ਜਾਂ ਪੱਕਾ ਕਰੀ ਜਾਂ ਕਿਵੇਂ हांदे ਆਹੀ ਗੋਭੀ ਲਾਈ ਹੈ ਤੇ ਆ ਜਨਵਾ ਅਸੀਂ ਆਹੀ ਕਮਰੇ ਪਾਵਾਂਗੇ ਤਾਂ ਕਰਕੇ ਉਹ ਸਾਰੀ ਰੁੜ ਗਈ ਗੋਭੀ ਗੋਭੀ ਉਹ ਤੁਸੀਂ ਲਾਈ ਮਤਲਬ ਆਪਣੇ ਪੈਲੀ ਚ ਲਾਈ ਜਾਂ ਕਿਵੇਂ ਜੱਟਾਂ ਦੀ ਲਾਈ ਹੈ ਇਹ ਸੇਤ ਲਾਈ ਹੈ ਇਹ ਸੇਤ ਦੋ ਜਿਹੇ ਸੇਤ ਲਾਈ ਦੂਜੇ ਸੇ ਨਹੀਂ ਹਾਂਜੀ ਫਿਰੋਂ ਗੋਭੀ ਲਾਉਂਦੇ ਹਾਂ ਹਾਂਜੀ ਅੱਗੇ ਵੀ ਮਿਹਨਤ ਕਰਦੇ ਹਾਂ ਜਿਹੜੇ ਅੱਗੇ ਵੀ ਗੋਭੀ ਲਾਈ ਗਏਆਂ ਪੈਸੇ ਬਚਿਆ ਸੀ ਤੋਰੀ ਬਪੀ ਹੇਟੇ ਛਟਾ ਲਈ ਤੇ ਹੁਣ ਗੋਭੀ ਲਾਈ ਉਹ ਰੁੜ ਗਈ ਤੇ ਹਾਂ ਨਹੀਂ ਜਿਹੜੀ ਇੱਟ ਜਿਹੜੀ ਸਟਾਲੀ ਆ ਉਹ ਕਮਰੇ ਨੂੰ ਮਤਲਬ ਪੱਕਾ ਕਰਨ ਦੀ ਮਤਲਬ ਪੌਲ ਦੇ ਵਿੱਚ ਰਾਈ ਹਾਂ ਹਾਂ ਜੀ ਆਹੀ ਇੱਟ ਸਟਾਈ ਹੈ ਤੇ ਚੱਲ ਕਮਰਾ ਪਾਵਾਂਗੇ ਇੱਕ ਇੱਕ ਹੀ ਚੱਲ ਪਾ ਜੇ ਤੇ ਕਿੰਨਾ ਕੁ ਕਿਸ ਦੇ ਇੰਨਾ ਘਰ ਰਵਾਂਗੇ ਜਾਂਚ ਕਰ ਕਦੀ ਕੋਈ ਬੋਲਦਾ ਨਹੀਂ ਰਹਿਣ ਦਿੰਦਾ ਇੰਨਾ ਚਿਰ ਹਨਾ ਤਾਂ ਕਰਕੇ ਇਹ ਇੱਥੇ ਨਾ ਤੇ ਬੜੀ ਮੁਸ਼ਕਲ ਆ ਨੂੰ ਛੋਟੇ ਛੋਟੇ ਬਣਾਉ ਨੂੰ ਬੜੀ ਤੰਗੀ ਬੱਚਿਆਂ ਨੂੰ ਨਾਉਂ ਤੋਂ ਬੜੀ ਤੰਗੀ ਆ ਪਾਂਡਾ ਠੇਕਾ ਲਿਆਉ ਨੂੰ ਬੜੀ ਤੰਗੀ ਪਾਣੀ ਲਿਆਉ ਨੂੰ ਬੜੀ ਤੰਗੀ ਆ ਤਾਂ ਕਰ ਉਸ ਕਿੰਨੀ ਜੜੀ ਉਹ ਗੋਭੀ ਜੜੀ ਕਿੰਨੇ ਮਤਲਬ ਇੱਕ ਨਹੀਂ 2 ਕਿੱਲੇ 2 ਕਿੱਲੇ ਹਾਂ ਜੀ ਇਹ ਲੱਗ ਰਿਹਾ ਲੋਗ ਜਿਹੜੇ ਕੰਮ ਨਾ ਖੋ ਜਾਂਦੇ। ਹਾਂ ਜੀ ਕਈ ਬਾਤ ਜਾਂਦੇ ਰਹੇ ਪਾਏ ਸਾਨੂੰ। ਅਰਕੇ ਉੱਕਾ ਹੀ ਟੁੱਟ ਗਿਆ ਹੈ। ਹਾਂ ਜੀ ਥਾਂ ਕਰ। ਉਹ ਤੁਹਾਡੇ ਜਦੋਂ ਬੰਦ ਚੱਕ ਨੇ ਹੱਸੇ ਲਾਈਓ ਤੁਹਾਡਾ ਖਰਚਾ ਹੈ। ਹਾਂ ਜੀ ਖਰਚਾ ਹੁੰਦਾ ਸਾਡਾ ਵੀ ਹੁੰਦਾ ਵਾ। ਚਾਹ ਪਾਣੀ ਦਾ ਹੁੰਦਾ ਖਰਚਾ। ਹਾਂ ਜੀ। ਹਾਂ ਇਹੋ ਬਸ। ਖਰਚਾ ਤੁਹਾਡੇ ਦੋ ਲਿਆ। ਹਾਂ ਜੀ। ਹੁਣ ਜਿਹੜੇ ਤੁਹਾਡੇ ਘਰ ਵਾਲੇ ਨੂੰ ਉਹ ਕੀ ਕਰਦੇ ਹੁੰਦੇ। ਉਹ ਭਾਜੀ ਮਾੜੀ ਮੋਟੀ ਦਿਹਾੜੀ ਦਿਰੀ ਜਾਂਦੀ ਦਿਹਾੜੀ ਤਾਂ ਕੀ ਹੰਨੀ ਆ। ਹਾਂ ਜੀ ਕਦੇ ਕੇ ਉਹ ਪੇਕੇ ਪੁਕੇ ਦੇ ਜਾਂਦੇ ਆ ਖਾਣ ਪੀਣ ਨੂੰ। ਆਹੇ ਪੂਰੇ ਤੇ ਜੰਦੇ ਪੇਕੇ ਪੁੱਕੇ ਆ ਜੀ ਹੋਰ ਕੋਈ ਰਿਸ਼ਤੇਦਾਰ ਨਹੀਂ ਕਦੀ ਤੁਹਾਡੇ ਮੱਲੋ ਕੀਤੇ ਨਹੀਂ ਹੋਰ ਕੋਈ ਰਿਸ਼ਤੇਦਾਰ ਕੋਈ ਆਇਆ ਨਹੀਂ ਭਾਜੀ ਤੇ ਅੱਜਕੱਲ ਕਾਹ ਹੁੰਦਾ ਅੱਜਕੱਲ ਨਹੀਂ ਕੋਈ ਬੰਦ ਅਸੀਂ ਜਦੋਂ ਮੱਲੋ ਭਰ ਕੁਦਰਤੀ ਮਾਰ ਬੱਜੀਆ ਮੱਲੋ ਉਹ ਇਸ ਤਰ੍ਹਾਂ ਇੱਥੇ ਆ ਕੇ ਜਾਂ ਮੱਲੋ ਪਹਿਲਾਂ ਗੜਹੂ ਬਾਤ ਚ ਆਏ ਭਾਜੀ ਜਦੋਂ ਪਾਣੀ ਆਉਣ ਵਾਲਾ ਹੀ ਅਸੀਂ ਇੱਥੇ ਆ ਗਏ ਤੇ ਜਦੋਂ ਉਤੋਂ ਲੈ ਸੱਤਾਂ ਵੀ ਡਿੱਗਦੇ ਆ ਅਸੀਂ ਆਹੀ ਕਿ ਚੱਲ ਉਧਰ ਚੱਲਦੇ ਨੇ ਕੀ ਪਤਾ ਹੀ ਨਾ ਨਾਲ ਰੁੜ ਜਗੇ ਮੁਲਤ ਦੇ ਚ ਜਿਹੜਾ ਤੁਹਾਡਾ ਮੁੱਲ ਭਾਂਡੇ ਟਿੱਟੇ ਤੁਸੀਂ ਦੱਸਦੇ ਉਹਦੇ ਵਿੱਚ ਕੋਈ ਨਾਜ ਵਗੈਰਾ ਜਾਂ ਹੋਰ ਜਿਹੜੇ ਖਾਂਦਿਰ ਸੋਈ ਦੇ ਵਾਸਤੇ ਉਹ ਬਚ ਗਏ ਜਾਂ ਵੀ ਉਹ ਪੰਜ ਸਾਰੇ ਰੁੜ ਗਏ ਹਾਂਜੀ ਕਿੰਨਾ ਇਹ ਦਾਣਾ ਫੱਕੜਨਾ ਹੈ ਦਾਣੇ ਦੋਨੇ ਵੀ ਰੁੜ ਗਏ ਜਿਹੜੇ ਹੈਗੇ ਤਾਂ ਕਮਾਟਲ ਦਾਣੇ ਉਹ ਵੀ ਰੁੜ ਗਏ ਮੁੱਲੇ ਦੋਨੇ ਹਾਂਜੀ ਰੁੜ ਨਹੀਂ ਬਚੇ ਹਾਂਜੀ ਨਹੀਂ ਬਚੇ ਕਾਂ ਪੇਨ ਨੂੰ ਨੀਚੇ ਜੰਮ ਬਚੀਆਂ ਕੋ ਕਿੰਨੇ ਕਿੰਨੇ ਪਰਿਵਾਰ ਦੇ ਮੈਂਬਰ ਕੋਲ ਚਾਰ ਜਣੇ ਚਾਰ ਹਾਂਜੀ ਹੁਣ ਜਿਹੜੀ ਆ ਮੰਨੂਰ ਨਹੀਂ ਜਿਹੜੀ ਮਨਾਦਾ ਭਰਨ ਦੀ ਜਾਮ ਔਰ ਰਹਿਣ ਬਿਚਾਰਾ ਨਹੀਂ ਮੰਨ ਲਓ ਨਹੀਂ ਭਾਜੀ ਮਿਲਿਆ ਕੁਝ ਨਹੀਂ ਮਿਲਿਆ ਆਈ ਕੇ ਚੱਲ ਗੇਲਜੇ ਕੋਲ ਤੇ ਆ ਡਾਕ ਕੋ ਸੱਤ ਵਾਲੀ ਲੈਂਟਰ ਨਾਲ ਚੱਲ ਸੱਤ ਵਾਲੇ ਪੈਜਣ ਸਾਡੇ ਬਾਲੇ ਪੈਜਣ ਹੋਰ ਨਹੀਂ ਕੋਈ ਚਾਹੀਦਾ ਜੇ ਨਹੀਂ ਕੋਈ ਸਹਾਇਤਾ ਜਾਣ ਵਾਲੀ ਵੀ ਨਹੀਂ ਜਾਂ ਕੋਈ ਹੋਰ ਸਰਕਾਰੀ ਜਨਾਬ ਕੋਈ ਨਹੀਂ ਮਦਦ ਦਿੰਦੀ ਤਾਂ ਤਦ ਤੱਕ ਇੱਥੇ ਰੱਖੋ ਹਾਂਜੀ ਇੱਥੇ ਰਵਾਂਗੇ ਫਿਰ ਅਣਾ ਜਿੰਨੇ ਤੱਕ ਉਧਰ ਨਹੀਂ ਕੋਈ ਹੁਣ ਤੱਕ ਹਾਂਜੀ ਇਹ ਇੱਕ ਲੋਰਾਂ ਦਾ ਪਰਿਵਾਰ ਹੈ ਜੋ ਕੁਦਰਤੀ ਮਾਰ ਦੇ ਵਿੱਚ ਜਿਹੜਾ ਉਹਨਾਂ ਦਾ ਸਾਰਾ ਜਿਹੜਾ ਵਾ ਰਹਿਣ ਵਿਚਾਰ ਵੀ ਜਿਹੜਾ ਮਿਲ ਘਰ ਦਾ ਦਾਣਾ ਫੱਕਾ ਜਾਂ ਭਾਂਡੇ ਵੀ ਚਲੋ ਉਹ ਸਪਾਣੀ ਨੇ ਮਾਰਨੇ ਰੋੜ ਕੇ ਲੱਗ ਸੋ ਕੱਚਾ ਕਮਰਾ ਸੀ ਪਹਿਲਾਂ ਵੀ ਜਿਹੜੀ ਪਰਿਵਾਰ ਦੇ ਕੋਲ ਇੰਨੀ ਪਹੁੰਚ ਨਹੀਂ ਸੀ ਕਿ ਉਸ ਕਮਰੇ ਨੂੰ ਜਿਹੜਾ ਪੱਕਾ ਕਰ ਲੈਣਾ ਸੋ ਥੋੜੀ ਬੋਦੀ ਗੋਭੀ ਜਿਹੜੀ ਆ ਬੀਜ ਦੇ ਦੱਸਿਆ ਨਾ ਨੇ ਵੀ ਕੋਈ ਵੱਧ ਦੇਗਾ ਕਿਵੇਂ ਬੀਜ ਦੇ ਸਨ ਉਸ ਦੇ ਵਿੱਚੋਂ ਜੋ ਕਿਰਤ ਨਿਕਲਦੀ ਸੀ ਕੋਈ ਨਿਕਲਦੀ ਜੀ ਜਹਾਨੋਵਾਂ ਦੀ ਉਸ ਜਹਾਨੋ ਨੇ ਨਾ ਇ tanto ਵੀ ਜਿਹੜੇ ਸਟਾਈਆਂ ਸੀ ਕਿ ਔਨ ਦਾ ਪੇਸ ਜਦੋਂ ਵੀ ਕਿਤੇ ਹੋਰ ਜਿਹੜਾ ਖੱਚਾ ਜਿਹੜਾ ਇਹਦਾ ਕ੍ਰਸ਼ ਕਮ ਕਰਾਂਗੇ ਤਾਂ ਕੋਠੇ ਜਿਹੜੇ ਨੇ ਉਹਲੀ ਰਕਰ ਕੇ ਜਿਹੜੇ ਬਣਾਵਾਂਗੇ ਜਿਹੜਾ ਫੁੱਲ ਤਰ ਮਟੀਰੀਅਲ ਜਿਹੜਾ ਕੋਠਿਆਂ ਲੱਗਦਾ ਉਹ ਸਾਰਾ ਸਟਾਉਂ ਦੀ ਕੋਸ਼ਿਸ਼ ਕੀਤੀ ਪਰ ਜਿਹੜੀ ਇਸ ਵਾਰ ਜਿਹੜੀ ਕੁਦਰਤੀ ਮਾਰ ਪਈ ਆ ਸਾਰੇ ਇਹ ਜਿਹੜੇ ਇਹਨਾਂ ਦੇ ਰਮਾਨ ਜਿਹੜੇ ਨੇ ਉਹ ਜਿਹੜੇ ਰੋੜ ਕੇ ਰੱਖਦੇ ਨੇ ਗੱਲ ਤਾਂ ਪਰਿਵਾਰਕ ਨਾਮਰ ਜ਼ਰੂਰ ਕਰ ਰਹੇ ਨੇ ਪਰ ਕਿਤਨਾ ਕਿਤੇ ਪਰਿਵਾਰਕ ਨਾਮਰ ਦਾ ਅੰਦਰੋਂ ਜਿਹੜਾ ਮਨ ਭਰਿਆ ਹੋਆ ਇਦਾਂ ਦੀ ਕੁਦਰਤੀ ਮਾਰ ਜਿਹੜੀਆਂ ਨੇ ਪਹਿਲਾਂ ਹੀ ਜਿਹੜੇ ਗਰੀਬੀ ਦੇ ਸੰਕਟ ਦੇ ਵਿੱਚ ਇਹ ਪਰਿਵਾਰ ਨੇ ਸੋ ਇਦਾਂ ਦੀ ਜਿਹੜੀ ਮਾਰ ਪਾਏ ਜਾਂਦੇ ਨਾਲ ਹੋਰ ਪਰਿਵਾਰ ਜਿਹੜੇ ਨੇ ਡਿੱਗ ਜਾਂਦੇ ਨੇ ਸੋ ਐਨਆਰਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇਸ ਤਰ੍ਹਾਂ ਦੇ ਜਿਹੜੇ ਪਰਵਾਰਾਂ ਦੀ ਲੋੜਵੰਦਾਂ ਦੀ ਜਿਹੜੀ ਮਦਦ ਕਰ ਰਹੀਆਂ ਸੋ ਇਸ ਪਿੰਡ ਡੇਰਾ ਬੱਬਾ ਨਾਲਕ ਦੇ ਪਿੰਡ ਸਾਦਾਵਾਲੀ ਦੇ ਵਿੱਚ ਆ ਕੇ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਮਦਦ ਜਿਹੜੀ ਕਰਨ ਸੋ ਮੈਂ ਤੁਹਾਡਾ ਆਪਣਾ ਪੱ